Beautiful city, ਕਿਆ ਰੌਣਕ ਮੇਲਾ ਹੈ। ਜਮਾਂ ਵਾਈਸ City ਲੱਗਦੀ, ਜਮਾਂ vice city. Pattaya city walkingstreet, ਜਿੱਥੇ ਬਹੁਤ ਮੇਲੇ ਲੱਗਦੇ ਆ। ਇੱਥੇ ਹੋਈ ਸੀ ਫਿਲਮਾਂ ਸ਼ੂਟਿੰਗ ਫਾਸਟ ਐਂਡ ਫਿਊਰੀਅਸ ਦੀ। ਵਾਹ ਜੀ ਵਾਹ। ਤੂੰ ਸੌਂ ਕੇ ਰਾਤ ਗੁਜ਼ਾਰ ਲਈ, ਮੈਂ ਜਾ ਕੇ ਰਾਤ ਗੁਜ਼ਾਰ ਲਈ। ਬਰਾੜ ਸਾਹਿਬ, ਵਾਹ ਜੀ ਵਾਹ। ਇੱਥੇ ਬਰਾੜ ਮਿਆਮੀ ਲੱਗਦਾ ਨਾ। ਸਾਡੇ ਭਾਂਜੇ ਦਾ ਇੱਥੇ ਰੈਸਟੋਰੈਂਟ ਖੁੱਲਿਆ ਹੋਇਆ ਹੈ ਤੇ ਵਧਾਈਆਂ ਦਿਓ ਤੁਸੀਂ ਬਾਈ ਜੀ ਵਰਗਿਆਂ ਨੂੰ। ਬਹੁਤ ਬਹੁਤ ਵਧਾਈਆਂ ਬਾਈ ਜੀ ਤੁਹਾਨੂੰ, ਬਹੁਤ ਜ਼ਿਆਦਾ।
ਧੰਨਵਾਦ ਧੰਨਵਾਦ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਜਿੱਥੇ ਆਪਾਂ ਬਲੌਗ ਐਂਡ ਕਰੇ ਅੱਜ ਉੱਥੋਂ ਸ਼ੁਰੂ ਕਰਿਆ ਤੇ ਹੁਣ ਅਸੀਂ ਲੈਣ ਆਏ ਜੀ ਆਪਦੇ ਬੈਗ, ਪੱਟੇ ਤੇ ਆ ਰਹੇ ਆ। ਉਸ ਤੋਂ ਬਾਅਦ ਫਿਰ ਜਾਵਾਂਗੇ ਜੀ ਹੋਟਲ। ਜੁੜੇ ਰਹੋ ਸਾਡੇ ਨਾਲ, ਦਿਖਾਉਣੇ ਆ ਤੁਹਾਨੂੰ ਇਹ ਸ਼ਹਿਰ ਦਾ ਰੌਣਕ ਮੇਲਾ। ਆ ਜਾਓ ਫਿਰ। ਚਲੋ ਚਲੋ ਚਲੋ, ਪੱਟਾ ਗਲਤ ਤੇ ਆ ਗਏ ਸੀ। ਬਾਈ ਨੰਬਰ ਤੇ ਸਾਡੇ ਬੈਗ ਆਉਣੇ ਆ। ਜਲਦੀ ਨਿਕਲ ਗਏ ਬਾਹਰ ਤੇ ਟੈਕਸੀ ਵਾਲਾ ਬਾਹਰ ਵੇਟ ਕਰ ਰਿਹਾ। ਦਿਖਾਉਣਾ ਤੁਹਾਨੂੰ ਫਿਰ ਸ਼ਹਿਰ ਦਾ ਰੌਣਕ ਮੇਲਾ। ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿੱਥੇ ਫਿਰਦੇ ਅਸੀਂ। ਬਾਕੀ ਤੁਸੀਂ ਲਾ ਲਓ ਗੈਸ। ਉਹ ਆਈ ਜਾਂਦੇ ਆਪਣੇ ਬੈਗ ਬਈ, ਸਹੀ ਹੈ ਨਾ? ਉੱਥੇ ਇੱਕ ਵੀ ਨਹੀਂ ਆਇਆ। ਵਾਹ ਜੀ ਵਾਹ, ਆਹ ਆਪਣੇ ਹੀ ਜਾਂਦੇ ਮੈਨੂੰ ਲੱਗਦਾ। ਲੀਲਾ ਜਿਹਾ ਕਿੱਥੇ ਹੈ? ਸੋਹਣਾ ਸੁਨੱਖਾ ਬੈਗ ਆਪਣਾ। ਆ ਜਾਓ, ਆ ਗਏ ਆ ਗਏ ਆ ਗਏ ਆ ਗਏ। ਉਹ ਜਾਂਦਾ ਮੇਰੇ ਵਾਲਾ, ਆਹ ਮੇਰੇ ਵਾਲਾ ਹੀ ਮੈਨੂੰ ਲੱਗਦਾ ਜੀ। ਨਹੀਂ ਨਹੀਂ ਨਹੀਂ, ਇਹ ਮੇਰਾ ਨਹੀਂ, ਇਹ ਨਹੀਂ ਆਪਣਾ ਹੀ। ਰੰਗ ਤਾਂ ਇਹੋ ਜਿਹੇ ਹੋਰ ਕਿਸੇ ਦਾ ਹੈ, ਆਪਣੇ ਅੰਦਰ ਲੱਗਿਆ ਹੋਇਆ। ਇਹ ਨਹੀਂ ਹੋਰ ਹੈ। ਆ ਜਾਓ, ਚਲੋ ਆ ਜਾਓ ਬਾਈ।
ਹੈਗਾ ਕਿੱਥੇ ਆਪਣਾ ਹੈਗਾ ਬੋਰਡ?
Photo please, picture.
ਹਾਂਜੀ ਹਾਂਜੀ, ਖਿੱਚੋ
Group photo.
ਖਿੱਚੋ ਜੀ ਖਿੱਚੋ। ਫਾਈਨਲੀ ਜੀ ਐਗਜ਼ਿਟ ਕਰਨ ਲੱਗੇ ਆ ਏਅਰਪੋਰਟ ਤੋਂ। ਵਾਹ ਜੀ ਵਾਹ, ਟਣਨ ਟਣਨ ਟਣਨ। ਆਇਓ ਕਰਾ, ਸਾਹਮਣੇ ਖੜੀ ਨੋਵਾ ਦੇਖੀ, ਉਹ ਖੜੀ ਹੈ ਜੀ ਨੋਵਾ। Welcome to Bangkok. ਇੱਥੇ ਹੋਈ ਸੀ ਫਿਲਮਾਂ ਸ਼ੂਟਿੰਗ ਫਾਸਟ ਐਂਡ ਫਿਊਰੀਅਸ ਦੀ। ਵਾਹ ਜੀ ਵਾਹ, ਵੱਡੀਆਂ ਵੱਡੀਆਂ ਗੱਡੀਆਂ। ਉਹ ਖੜੀ ਹੈ ਨੋਵਾ, ਭਰਾ ਹੀ ਲੈਣ ਆਇਆ ਮੈਨੂੰ ਲੱਗਦਾ ਆਪਣਾ। ਹਾਂ, ਮੈਂ ਤੈਨੂੰ ਕੀ ਆਖਿਆ ਸੀਗਾ, ਤੁਸੀਂ ਮੇਰੀ ਗੱਲ ਮੰਨਦੇ ਨਹੀਂ ਰਾਜੇ। ਵਾਹ ਜੀ ਵਾਹ। ਲਓ ਜੀ, ਸਰਦਾਰ ਜੀ ਸਾਨੂੰ ਲੈਣ ਤੇ ਜਾ ਰਹੇ ਹਾਂ ਅਸੀਂ ਹੁਣ ਡੈਸਟੀਨੇਸ਼ਨ ਤੇ, ਤੇ ਪਹੁੰਚ ਕੇ ਫਿਰ ਤੁਹਾਡੇ ਰੂਬਰੂ ਹੁੰਦੇ ਹਾਂ। ਸਮਾਂ ਲਗਭਗ ਚਾਰ ਵੱਜ ਕੇ ਪੰਜ ਮਿੰਟ ਹੋ ਚੁੱਕੇ ਨੇ, ਇੱਕ ਮਿੰਟ ਗੱਲ ਕਰਦੇ ਕਰਦੇ ਲੰਘ ਗਿਆ। ਤੇ ਬਾਕੀ ਸਹੀ ਨਜ਼ਾਰਾ ਤੁਹਾਨੂੰ ਦੇਣੇ ਆਊਗਾ ਦੇਖਣ ਦਾ, ਫਿਰ ਤੁਹਾਨੂੰ ਪ੍ਰੋਪਰ ਦਿਖਾਉਣੇ ਆ। ਦੋਸਤੋ, ਜਿਹੜਾ ਹਾਈਵੇ ਜਾਂਦਾ ਸਿੱਧਾ Pattaya, ਇੱਕ ਸੌ ਵੀਹ ਕਿਲੋਮੀਟਰ ਇੱਥੋਂ ਹੈਗਾ, ਮਤਲਬ ਬੈਂਕਾਕ ਤੋਂ। ਤੇ ਤੁਸੀਂ ਐਂ ਵੇਖ ਲਓ ਵੀ ਇੱਕ ਸੌ ਵੀਹ ਕਿਲੋਮੀਟਰ ਵਿੱਚ ਕਿਤੇ ਵੀ ਯੂ ਟਰਨ ਹੈ ਨਹੀਂ, ਬਹੁਤ ਵੱਡੀ ਗੱਲ ਹੈ। ਤੇ ਸਭ ਤੋਂ ਵੱਡੀ ਗੱਲ ਐ ਵੀ ਇੱਕ ਸੌ ਵੀਹ ਦੀ ਸਪੀਡ ਇੱਥੇ ਹੈ, ਮਤਲਬ ਅਲਾਊਡ ਹੈ ਗੌਰਮੈਂਟ ਕਨੀਓ। ਤੇ ਬਾਕੀ ਨਾ ਆਸੇ ਪਾਸੇ ਰੇਲਿੰਗ ਹੋਈ ਵੀ ਹੈ, ਜਾਂ ਤੁਹਾਨੂੰ ਦਿਖਦੀ ਹੋਵੇ। ਇੱਥੇ ਹਨੇਰਾ ਹੁਣ, ਪਤਾ ਨਹੀਂ ਲੱਗਦਾ ਗੱਡੀ ਕਿੱਧਰੋਂ ਕਿੱਧਰ ਲਈ ਜਾਂਦੇ ਆ। ਚਲੋ ਜੀ, ਇੱਥੇ ਜਿਹੜਾ ਹੈਗਾ ਆਪਣਾ ਡੀਜ਼ਲ ਹੈਗਾ ਜੀ ਤੇਤੀ ਬਾਹਠ ਦਾ, ਇੱਕ ਬਾਰ ਢਾਈ ਰੁਪਈਏ ਦਾ, ਹੁਣ ਤੁਸੀਂ ਅੰਦਾਜ਼ਾ ਲਾ ਲਓ ਕੀ ਰੇਟ ਹੈ। ਤੇ ਜੀ ਹੁਣ ਅਸੀਂ ਆਏ ਹਾਂ ਸੈਵਨ ਇਲੈਵਨ ਤੇ, ਚਾਹ ਕੌਫੀ ਪੀਂਦੇ ਹਾਂ ਤੇ ਫਿਰ ਅੱਗੇ ਕੁਝ ਕਰਦੇ ਹਾਂ। ਫਿਲਹਾਲ ਤਾਂ ਤੂੰ ਸੌਂ ਕੇ ਰਾਤ ਗੁਜ਼ਾਰ ਲਈ, ਮੈਂ ਜਾ ਕੇ ਰਾਤ ਗੁਜ਼ਾਰ ਲਈ। ਬਰਾੜ ਸਾਹਿਬ, ਲਓ ਜੀ, ਹਜੇ ਕਮਰਾ ਦਿੱਤਾ ਨੀ ਇਹਨਾਂ ਨੇ, ਜਦੋਂ ਚੱਲ ਰਹੀ ਹੈ, ਕਿਉਂਕਿ ਟਾਈਮ ਹਜੇ ਘੱਟ ਹੋਇਆ ਤੇ ਬੰਦਾ ਆਇਆ ਨਹੀਂ। ਆਉਣ ਦਿਓ ਤੇ ਫਿਰ ਜਾ ਕੇ ਕਮਰਾ ਲਵਾਂਗੇ। ਫੋਰਚੂਨਰ ਵੇਖ ਕੇ ਤਾਂ ਲੱਗਦਾ ਨਾ ਵੀ ਜਿਵੇਂ ਆਪਣਾ ਹੀ ਹੁੰਦਾ, ਪਰ ਤੁਸੀਂ ਦੁਕਾਨਾਂ ਦੁਕਾਨਾਂ ਵੇਖੋ, ਉੱਪਰ ਲਾਈਨ 'ਚ ਲੱਗੀਆਂ ਤੇ ਪਰਦਾ ਵਾਈਜ਼। ਬਾਕੀ ਸਹੀ ਨਜ਼ਾਰਾ ਦੂਜੀ ਸਾਈਡ ਆ, ਤੁਹਾਨੂੰ ਦਿਖਾਉਣੇ ਆ ਵੀ।
ਵਾਹ ਜੀ ਵਾਹ, ਐਸੇ ਵਿਰਾੜ ਮਿਆਮੀ ਲੱਗਦਾ ਨਾ। ਵਾਹ ਜੀ ਵਾਹ, ਬਿਊਟੀਫੁਲ City, ਕਿਆ ਰੌਣਕ ਮੇਲਾ ਹੈ। ਜਮਾਂ ਵਾਈਸ City ਲੱਗਦੀ, ਜਮਾਂ ਵਾਈਸ City. ਕੱਲ੍ਹ ਨੂੰ ਬਸ ਇੱਥੇ ਪਾਣੀ ਡੁਬਕੀਆਂ ਲਾਉਣੀਆਂ ਸੀ। ਫਿਲਹਾਲ ਆ ਜਾਓ ਜਿਹਨੇ ਲੰਡੇ ਵਾਲੇ ਕੱਪੜੇ ਖਰੀਦਣੇ ਆ, ਇੱਥੇ ਮਿਲਦੇ ਆ। ਵਾਹ ਜੀ ਵਾਹ, ਲੰਡੇ ਵਾਲੇ, ਲੰਡਾ ਬਾਜ਼ਾਰ। ਲੰਡੇ ਵਾਲੇ ਤਾਂ ਇੰਨੇ ਮਸ਼ਹੂਰ ਆ ਯਾਰ, ਤੈਨੂੰ ਪਤਾ ਨਹੀਂ, ਪੂਰੇ ਭਾਰਤ 'ਚ, ਇੰਡੀਆ 'ਚ, ਪੰਜਾਬ 'ਚ, ਖਾਸ ਤੌਰ ਤੇ ਪਾਕਿਸਤਾਨ 'ਚ। ਆ ਜਾ ਕਿਰਾ ਮੇਰਾ ਸ਼ੇਰ, ਆ ਜਾ ਭੱਜਾ। ਕਿੱਥੇ ਹੈ? ਚਲੋ ਫਿਰ। ਵਾਹ ਵੀ ਲੈ ਆ ਗਿਆ punjabi ਵਧੀਆ। ਹਾਂ ਲੈ, ਅੰਮ੍ਰਿਤਸਰ ਤੇ ਆ ਗਏ, ਸਹੀ ਗੱਲ ਹੈ। ਬਾਕੀ ਇੱਥੋਂ ਦੇ ਫਰੂਟ ਬਹੁਤ ਮਸ਼ਹੂਰ ਆ, ਅਸੀਂ ਉਹ ਵੀ ਖਾ ਕੇ ਵੇਖਣੇ ਆ। ਸਿਰਾ ਪਹਿਲਾਂ ਵੀ ਖਾਧੇ ਹੁੰਦਾ, ਇੱਕ ਵਾਰੀ ਹੋਰ ਖਾਵਾਂਗੇ। ਆ ਜਾਓ ਬਈ, ਨਜ਼ਾਰਾ ਹੀ ਹੈ ਜਦੋਂ ਆਈਦਾ। Welcome to Pattaya, Pattaya city. ਸਾਡੇ ਭਾਂਜੇ ਦਾ ਇੱਥੇ ਰੈਸਟੋਰੈਂਟ ਖੁੱਲਿਆ ਹੋਇਆ ਹੈ ਤੇ ਵਧਾਈਆਂ ਦਿਓ ਤੁਸੀਂ ਬਾਈ ਜੀ ਵਰਗਿਆਂ ਨੂੰ। ਬਹੁਤ ਬਹੁਤ ਵਧਾਈਆਂ ਬਾਈ ਜੀ ਤੁਹਾਨੂੰ, ਬਹੁਤ ਜ਼ਿਆਦਾ।
ਧੰਨਵਾਦ, ਧੰਨਵਾਦ।
ਇਹ Walkingstreet ਜਿੱਥੇ ਬਹੁਤ ਮੇਲੇ ਲੱਗਦੇ ਆ। ਬਰਾੜ ਸਾਹਿਬ ਕੀ ਹਾਲ ਨੇ? ਠੀਕ ਹੋ? ਬਰਾੜ ਸਾਹਿਬ ਥੋੜਾ ਬਿਜ਼ੀ ਨੇ। ਕਿਵੇਂ ਠੀਕ ਹੋ? ਵਾਹ ਜੀ ਵਾਹ।
Everyone's walking this way.
ਆਹ ਲੈ ਲਓ। ਬਰਾੜ ਸਾਹਿਬ ਕਿਵੇਂ? ਦੋਸਤੋ, Video ਲੇਟ ਆਉਣ ਦਾ ਕਾਰਨ ਇਹੀ ਹੈ ਵੀ ਇੱਥੇ ਨੈਟਵਰਕ ਦੀ ਬਹੁਤ ਪ੍ਰੋਬਲਮ ਹੈ, ਤੇ ਬਸ ਇੱਕ ਦੋ ਦਿਨਾਂ ਦੇ ਪ੍ਰੋਪਰ Vlog ਆਉਣ ਲੱਗ ਜਾਣਗੇ। ਤੁਸੀਂ ਓਨਾ ਚਿਰ ਇਹਨੂੰ ਕਰੋ Enjoy ਤੇ Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੁਹਾਡੇ ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ।